ਸਿੱਖ ਧਰਮ ਵਿੱਚ ਬੁੰਗਿਆਂ ਦੀ ਵਿਸ਼ੇਸ਼ ਮਹੱਤਤਾ ਹੈ। ਇਸ ਦਾ ਅੰਦਾਜ਼ਾ ਅਸੀਂ ਇਸ ਤੱਥ ਤੋਂ ਲਗਾ ਸਕਦੇ ਹਾਂ ਕਿ ਹਰ ਰੋਜ਼ ਅਰਦਾਸ ਵਿੱਚ ਅਸੀਂ ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ, ਬੋਲੋ ਜੀ ਵਾਹਿਗੁਰੂ ਦੇ ਬਚਨਾਂ ਦਾ ਉਚਾਰਨ ਕਰਦੇ ਹਾਂ। ਸੋ ਬੁੰਗੇ ਸਿੱਖ ਧਰਮ ਵਿੱਚ ਅਹਿਮ ਥਾਂ ਰੱਖਦੇ ਹਨ। ਪੰਥ ਦੀ ਸ਼ਾਨ ਤੇ ਪ੍ਰਤੀਕ ਸ੍ਰੀ ਹਰਮੰਦਰ ਸਾਹਿਬ ਦੁਆਲੇ ਬਣੇ ਬੁੰਗੇ। ਬੁੰਗਾ ਫਾਰਸੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਅਸਥਾਨ ਜਾਂ ਰਹਿਣ ਦੀ ਥਾਂ। ਇਸੇ ਸ਼ਬਦ ਤੋਂ ਅਕਾਲ ਬੁੰਗਾ ਅਤੇ ਸ਼ਹੀਦ ਬੁੰਗਾ ਵਰਗੇ ਪ੍ਰਸਿੱਧ ਨਾਮ ਬਣੇ। ਇਤਿਹਾਸਕਾਰਾਂ ਮੁਤਾਬਕ ਬੁੰਗਾ ਉਸ ਜਗ੍ਹਾ ਨੂੰ ਵੀ ਕਿਹਾ ਜਾਂਦਾ ਸੀ ਜਿੱਥੇ ਨਗਦੀ, ਜਿਣਸਾਂ ਜਾਂ ਯਾਤਰੀਆਂ ਦਾ ਸਮਾਨ ਰੱਖਿਆ ਜਾਂਦਾ ਸੀ। ਇਹ ਯਾਤਰੀਆਂ ਅਤੇ ਸੈਨਿਕਾਂ ਲਈ ਰਹਿਣ ਦੇ ਠਿਕਾਣੇ ਵਜੋਂ ਵੀ ਵਰਤੇ ਜਾਂਦੇ ਸਨ। ਇਤਿਹਾਸਕਾਰਾਂ ਮੁਤਾਬਕ ਇਹ ਬੁੰਗੇ ਮੁੱਖ ਤੌਰ ਤੇ 1800 ਤੋਂ 1882 ਈਸਵੀ ਦੇ ਦਰਮਿਆਨ ਬਣਾਏ ਗਏ ਸਨ। ਇਸ ਤਰ੍ਹਾਂ ਇਹਨਾਂ ਨੂੰ ਲਗਭਗ 200 ਸਾਲ ਪੁਰਾਣਾ ਇਤਿਹਾਸਿਕ ਵਿਰਸਾ ਮੰਨਿਆ ਜਾ ਸਕਦਾ ਹੈ। ਇਹ ਬੁੰਗੇ ਸਿੱਖ ਮਿਸਲਾਂ ਦੇ ਸਰਦਾਰਾਂ, ਰਾਜੇ ਮਹਾਰਾਜਿਆਂ ਅਤੇ ਸੰਗਤਾਂ ਵੱਲੋਂ ਬਣਾਏ ਗਏ ਸਨ। ਕੁਝ ਬੁੰਗੇ ਮਿਸਲਾਂ ਦੇ ਨਾਮ ਤੇ ਸਨ, ਜਿਵੇਂ ਮਿਸਲ ਮੱਕੇ ਦਾ ਬੁੰਗਾ, ਮਾਨਾਂ ਵਾਲੇ ਸਰਦਾਰਾਂ ਦਾ ਬੁੰਗਾ। ਕੁਝ ਬੁੰਗੇ ਪ੍ਰਸਿੱਧ ਵਿਅਕਤੀਆਂ ਦੇ ਨਾਮ ਤੇ ਸਨ, ਜਿਵੇਂ ਸਰਦਾਰ ਮੀਹਾ ਸਿੰਘ ਕੁਮੇਦਾਨ ਦਾ ਬੁੰਗਾ, ਕੁਮਾਰ ਨੌਨਿਹਾਲ ਸਿੰਘ ਦਾ ਬੁੰਗਾ, ਸਰਦਾਰ ਸ਼ੇਰ ਸਿੰਘ ਧਿਆਨ ਸਿੰਘ ਦਾ ਬੁੰਗਾ, ਮਹਾਰਾਣੀ ਸਦਾ ਕੌਰ ਦਾ ਬੁੰਗਾ। ਕੁਝ ਬੁੰਗੇ ਇਲਾਕਿਆਂ ਦੇ ਨਾਮ ਤੇ ਵੀ ਸਨ, ਜਿਵੇਂ ਮਲਵਈਆਂ ਦਾ ਬੁੰਗਾ। 1930-31 ਵਿੱਚ ਛਪੀ ਇੱਕ ਰਿਪੋਰਟ ਮੁਤਾਬਕ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ 71 ਬੁੰਗੇ ਦਰਜ ਕੀਤੇ ਗਏ ਸਨ, ਪਰ ਇਸੇ ਰਿਪੋਰਟ ਵਿੱਚ ਇੱਕ ਨੋਟ ਵਿੱਚ ਦੱਸਿਆ ਗਿਆ ਕਿ ਅਸਲ ਵਿੱਚ ਬੁੰਗਿਆਂ ਦੀ ਗਿਣਤੀ 84 ਸੀ। ਸਿੱਖ ਇਤਿਹਾਸ ਵਿੱਚ ਬੁੰਗੇ ਨਾ ਸਿਰਫ ਇਮਾਰਤਾਂ ਸਨ, ਸਗੋਂ ਪੰਥਕ ਸ਼ਾਨ, ਇਤਿਹਾਸਿਕ ਵਿਰਸੇ ਅਤੇ ਸਮਾਜਿਕ ਏਕਤਾ ਦੇ ਪ੍ਰਤੀਕ ਸਨ। ਅੱਜ ਵੀ ਇਹਨਾਂ ਬੁੰਗਿਆਂ ਨੇ ਸਿੱਖ ਧਰਮ ਦੀ ਗੌਰਵਸ਼ਾਲੀ ਵਿਰਾਸਤ ਨੂੰ ਸੰਭਾਲਿਆ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।